ਲੁਧਿਆਣਾ ਖ਼ਬਰਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਪ੍ਰੀਤ ਕੌਰ ਤੇ ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਮੁੱਖ ਸੁਰਖੀਆਂ ਤੇ। ਜਗਰਾਉਂ ਦੇ ਵਿੱਚ ਪੰਜਾਬ ਬਚਾਓ ਯਾਤਰਾ ਦਾ ਨਿੱਘਾ ਸਵਾਗਤ। ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਪਹੁੰਚੀ ਯਾਤਰਾ, ਰਾਏਕੋਟ ਦੇ ਵਿੱਚ ਸ਼ਾਨਦਾਰ ਸਵਾਗਤ। ਸਾਬਕਾ ਵਿਧਾਇਕ ਐਸਆਰ ਕਲੇਰ ਤੇ ਐਸਜੀਪੀਸੀ ਮੈਂਬਰ ਗੁਰਚਰਨ ਗਰੇਵਾਲ ਰਹੇ ਮੌਜੂਦ। ਵੱਡੀ ਗਿਣਤੀ ਦੇ ਵਿੱਚ ਪਹੁੰਚੇ ਅਕਾਲੀ ਵਰਕਰ। ਪੰਜਾਬ ਦੇ ਮੁੱਖ ਮੰਤਰੀ ਦਾ ਪੰਜਾਬ ਦੌਰਾ, ਵਰਕਰ ਮਿਲਣੀ ਦੇ ਤਹਿਤ ਵਰਕਰਾਂ ਨਾਲ ਕੀਤੀ ਮੁਲਾਕਾਤ। ਸਮਰਾਲਾ ਤੇ ਮੁੱਲਾਂਪੁਰ ਦੇ ਵਿੱਚ ਕਾਫਲਾ ਰੋਕ ਵਰਕਰਾਂ ਨਾਲ ਕੀਤੀ ਗੱਲਬਾਤ। 2024 ਚੋਣਾਂ ਨੂੰ ਲੈ ਕੇ ਦਿੱਤਾ ਵੱਡਾ ਬਿਆਨ। ਸੜਕੀ ਹਾਦਸੇ ਦੇ ਵਿੱਚ ਲੁਧਿਆਣਾ ਈਸਟ ਦੇ ਏਸੀਪੀ ਸੰਦੀਪ ਸਿੰਘ ਤੇ ਗਨਮੈਨ ਦੀ ਹੋਈ ਮੌਤ, ਡਰਾਈਵਰ ਜ਼ਖਮੀ। ਟੱਕਰ ਦੇ ਕਾਰਨ ਗੱਡੀ ਨੂੰ ਲੱਗੀ ਸੀ ਅੱਗ। ਏਸੀਪੀ ਸੰਦੀਪ ਦਾ ਕੀਤਾ ਗਿਆ ਅੰਤਮ ਸੰਸਕਾਰ। ਸਮਰਾਲਾ 'ਚ ਨੈਸ਼ਨਲ ਹਾਈਵੇ ਤੋਂ ਪ੍ਰਸ਼ਾਸਨ ਨੇ ਚੁਕਵਾਇਆ ਧਰਨਾ। ਸੜਕੀ ਹਾਦਸੇ ਤੋਂ ਬਾਅਦ ਪ੍ਰਸ਼ਾਸਨ ਸਖਤ। ਮਾਡਲ ਦੇ ਨਾਲ ਬਦਸਲੂਕੀ ਮਾਮਲੇ ਦੇ ਵਿੱਚ ਗ੍ਰਿਫਤਾਰੀ, ਪੁਲਿਸ ਨੇ ਮੁੱਖ ਮੁਲਜ਼ਮ ਕੀਤਾ ਗ੍ਰਿਫਤਾਰ। ਮਹਿਲਾ ਮਾਡਲ ਤੇ ਸੁੱਟਿਆ ਸੀ ਦਾਰੂ ਦਾ ਗਲਾਸ, ਲੁਧਿਆਣਾ ਦਾ ਰਹਿਣ ਵਾਲਾ ਹੈ ਮੁੱਖ ਦੋਸ਼ੀ। ਕਾਕਾ ਰੋਡ ਤੇ ਪ੍ਰਦੂਸ਼ਣ ਦਾ ਕਾਰਨ ਬਣੀ ਡਾਈਂਗ ਇੰਡਸਟਰੀ, ਸੜਕ ਤੇ ਫੈਲਿਆ ਪ੍ਰਦੂਸ਼ਿਤ ਪਾਣੀ, ਬਣੀ ਲੋਕਾਂ ਲਈ ਵੱਡੀ ਪਰੇਸ਼ਾਨੀ। ਵਿਰੋਧ ਕਰਨ ਤੇ ਫੈਕਟਰੀ ਵਾਲਿਆਂ ਦੇ ਨਾਲ ਕੁੱਟਮਾਰ, ਫੈਕਟਰੀ ਮਾਲਕ ਨੇ ਮੀਡੀਆ ਨਾਲ ਕੀਤਾ ਰਾਬਤਾ, ਕੁੱਟਮਾਰ ਦੇ ਲਾਏ ਗਏ ਇਲਜ਼ਾਮ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਜਗਰਾਉਂ ਦੇ ਵਿੱਚ ਪੰਜਾਬ ਬਚਾਓ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇੱਥੇ ਯਾਤਰਾ ਪਹੁੰਚੀ ਹੈ ਤੇ ਰਾਏਕੋਟ ਤੋਂ ਯਾਤਰਾ ਦਾ ਸ਼ਾਨਦਾਰ ਆਗਾਜ਼ ਹੋਇਆ। ਸਾਬਕਾ ਵਿਧਾਇਕ ਐਸਆਰ ਕਲੇਰ ਤੇ ਹੋਰ ਆਗੂ ਵੀ ਇੱਥੇ ਮੌਜੂਦ ਰਹੇ ਨੇ। ਦੱਸ ਦਈਏ ਕਿ ਇੱਥੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਮੌਜੂਦ ਨੇ। ਵੱਡੀ ਗਿਣਤੀ ਦੇ ਵਿੱਚ ਟਰੈਕਟਰ ਲੈ ਕੇ ਅਕਾਲੀ ਵਰਕਰ ਪਹੁੰਚੇ ਨੇ, ਜਿਨ੍ਹਾਂ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਗੱਡੀ ਤੇ ਫੁੱਲਾਂ ਦੀ ਵਰਖਾ ਕੀਤੀ ਗਈ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਵਿਰੋਧੀਆਂ ਤੇ ਵੀ ਨਿਸ਼ਾਨੇ ਸਾਧੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਮਜ਼ਬੂਤ ਕਰਨਾ ਬੇਹੱਦ ਜ਼ਰੂਰੀ ਹੈ। ਜਗਰਾਉਂ ਦੇ ਵਿੱਚ ਅਕਾਲੀ ਵਰਕਰਾਂ ਦੇ ਵੱਲੋਂ ਸੁਖਬੀਰ ਬਾਦਲ ਦਾ ਸਨਮਾਨ ਕੀਤਾ ਗਿਆ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬ ਦੇ ਵਿੱਚ ਆਪ ਵਰਕਰਾਂ ਦੇ ਨਾਲ ਮਿਲਣੀ ਦੇ ਪ੍ਰੋਗਰਾਮ ਉਲੀਕੇ ਜਾ ਰਹੇ ਨੇ। ਇਸੇ ਤਹਿਤ ਸਮਰਾਲਾ ਦੇ ਆਪ ਵਰਕਰਾਂ ਦੇ ਨਾਲ ਰਸਤੇ ਦੇ ਵਿੱਚ ਉਹਨਾਂ ਮੁਲਾਕਾਤ ਕੀਤੀ ਹੈ। ਸੀਐਮ ਮਾਨ ਦੇ ਵੱਲੋਂ ਆਪਣਾ ਕਾਫਲਾ ਰੋਕ ਕੇ ਵਰਕਰਾਂ ਦੇ ਨਾਲ ਗੱਲਬਾਤ ਕੀਤੀ ਗਈ। ਮੁੱਲਾਂਪੁਰ ਦਾਖਾ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਰਕਰਾਂ ਦੇ ਨਾਲ ਇੱਕ ਮੁਲਾਕਾਤ ਕੀਤੀ ਜਾਂਦੀ ਹੈ। ਹਲਕਾ ਦਾਖਾ ਦੇ ਇੰਚਾਰਜ ਡਾਕਟਰ KNS Kang ਵੀ ਇੱਥੇ ਹਾਜ਼ਰ ਰਹੇ ਨੇ। ਇਸ ਮੌਕੇ ਪਾਰਟੀ ਵਰਕਰਾਂ ਦੇ ਵੱਲੋਂ ਮੁੱਖ ਮੰਤਰੀ ਪੰਜਾਬ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ।
ਇੱਦਾਂ ਦੀਆਂ ਮੰਦਭਾਗੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ ਸੀ। ਤਾਂ ਸੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ SSF ਨਵੀਂ ਪੁਲਿਸ ਬਣਾ ਲਈ, ਸੜਕ ਸੁਰੱਖਿਆ ਫੋਰਸ, ਤਾਂ ਕਿ ਛੇਤੀ ਤੋਂ ਛੇਤੀ ਇਲਾਜ ਹੋ ਸਕੇ, ਉਹ ਛੇਤੀ ਪਹੁੰਚ ਜਾਣ, ਬਲੀਡਿੰਗ ਰੁਕ ਜੇ, ਪੱਟੀ ਹੋ ਜੇ, ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ ਤਾਂ ਜਾਨਾਂ ਬਚ ਸਕਦੀਆਂ ਨੇ। ਸੋ ਮੰਦਭਾਗੀ ਘਟਨਾ ਹੈ।
ਤੁਹਾਡਾ ਜੀ?
ਮੈਂ ਪਰਮਿੰਦਰ ਸਿੰਘ, ਸਰਪੰਚ ਮਾਜਰੀ।
ਮਤਲਬ ਕੀ ਕਹਿਣਾ ਤੇ ਮੁੱਖ ਮੰਤਰੀ ਸਾਹਿਬ ਨੇ ਫੇਰੀ ਪਾਈ ਹੈ ਦਾਖੇ ਹਲਕੇ 'ਚ?
ਬਾਈ ਜੀ, ਪਹਿਲੀ ਤਾਂ ਗੱਲ ਆ, ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ। ਇੰਨਾ ਕੋਈ ਵੀ ਬਹੁਤ ਮੁੱਖ ਮੰਤਰੀ ਦੇਖੇ ਨੇ, ਲੋਕਾਂ 'ਚ ਕੋਈ ਨਹੀਂ ਵਿਚਰਦਾ ਜੀ। ਜਿਹੜੇ ਹਿਸਾਬ ਨਾਲ ਮੁੱਖ ਮੰਤਰੀ ਸਾਹਿਬ ਸੜਕ ਤੇ ਖੜ੍ਹ ਕੇ ਲੋਕਾਂ ਨੂੰ ਮਿਲਿਆ ਸਿਖਰ ਦੁਪਹਿਰੇ, ਤੇ ਉਹਨਾਂ ਦਾ ਜਾਣ ਦਾ ਮਨ ਨਹੀਂ ਸੀ ਕਰਦਾ। ਰੈਲੀ ਸੀਗੀ, ਰੈਲੀ ਤੇ ਪਹੁੰਚਣਾ ਸੀਗਾ, ਉਹਨਾਂ ਨੇ ਆਪਣੇ ਦਿਲ ਦੀਆਂ ਗੱਲਾਂ ਪੂਰੀਆਂ ਖੜ੍ਹ ਕੇ ਕਰੀਆਂ ਨੇ। ਤੇ ਅਸੀਂ ਵੀ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ। ਚਲੋ ਇਲੈਕਸ਼ਨਾਂ ਦਾ ਟਾਈਮ ਆ ਜੀ, ਸਾਨੂੰ ਇਹ ਆ ਸਾਰੇ ਹਲਕੇ ਦੀ ਵੀ ਮੰਗ ਆ, ਹਲਕੇ ਦਾਖੇ ਦੀ ਮੰਗ ਆ। ਇਹ ਕੰਗ ਸਾਹਿਬ ਨੇ ਬਹੁਤ ਮਿਹਨਤੀ ਤੇ ਬਹੁਤ ਇਮਾਨਦਾਰ ਬੰਦੇ ਨੇ। ਅਸੀਂ ਹਾਈ ਕਮਾਂਡ ਤੋਂ, ਮੁੱਖ ਮੰਤਰੀ ਸਾਹਿਬ ਤੋਂ ਇਹੀ ਮੰਗ ਕਰਾਂਗੇ ਵੀ ਜਿਹੜੀ ਟਿਕਟ ਆ ਉਹ ਕੰਗ ਸਾਹਿਬ ਦੀ ਝੋਲੀ ਪਾਈ ਜਾਵੇ ਤੇ ਕੰਗ ਸਾਹਿਬ ਝੋਲੀ ਇਹ ਟਿਕਟ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਪਾਉਣਗੇ। ਆਪਾਂ ਪੰਜਾਬ ਦੇ 13 ਦੇ 13 MP ਬਣਾ ਦਈਏ ਤਾਂ ਆਪਾਂ ਆਪਣੇ ਹੋਰ ਹੱਥ ਮਜ਼ਬੂਤ ਹੋਣਗੇ।
ਤੇ ਜੋ ਹਲਕੇ ਦੇ ਇੱਥੇ ਆਮ ਪਾਰਟੀ ਦੇ KS Kang ਸਾਹਿਬ ਨੇ ਸਾਨੂੰ ਮੈਸੇਜ ਲਾਇਆ ਸੀਗਾ ਵੀ ਇੱਥੇ ਪਹੁੰਚਣਾ ਪੰਡਤਾਂ ਦੇ ਢਾਬੇ ਕੋਲ। ਇੱਥੇ ਅੱਜ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਨੇ। ਪਹਿਲੋਂ ਤਾਂ ਸਾਨੂੰ ਬਹੁਤ ਉਹਦਾ ਧੰਨਵਾਦ ਕਰਦੇ ਹਾਂ ਅਸੀਂ। ਇੱਕ ਸਾਡੇ ਸਮੁੱਚੇ ਹਲਕੇ ਨੂੰ ਇਹੋ ਜਿਹਾ ਮੁੱਖ ਮੰਤਰੀ, ਸਾਰੇ ਪੰਜਾਬ ਨੂੰ ਬਹੁਤ ਵਧੀਆ ਮੁੱਖ ਮੰਤਰੀ ਜਿਹੜਾ ਲੋਕਾਂ ਦੀ ਕਚਹਿਰੀ 'ਚ ਪਹੁੰਚਦਾ ਵਾ। ਦੇਖੋ, ਨਹੀਂ ਇਹੋ ਜਿਹੇ ਮੁੱਖ ਮੰਤਰੀ ਅੱਜ ਤੱਕ ਕਿਤੇ ਦੇਖੇ ਹੀ ਨਹੀਂ ਸੀ। ਪਹਿਲੀ ਗੱਲ ਤਾਂ ਆਪਦੇ ਮਹਿਲਾਂ 'ਚੋਂ ਨਹੀਂ ਸੀ ਕਿਤੇ ਨਿਕਲਦੇ, ਨਾ ਉਹਨਾਂ ਕੋਲ ਟਾਈਮ ਸੀ, ਨਾ ਲੋਕਾਂ ਦੇ ਪ੍ਰਤੀ ਉਹਨਾਂ ਕੋਲ ਟਾਈਮ ਸੀ। ਇੱਕ ਤਾਂ ਇਹ ਹੈ ਕਿ ਜਦੋਂ ਇਹ ਕੈਂਡੀਡੇਟ ਪਹਿਲੋਂ ਬਣੇ ਆ ਮੁੱਖ ਮੰਤਰੀ, ਉਦੋਂ ਵੀ ਕਹਿ ਕੇ ਗਏ ਸੀ, ਜਦੋਂ ਇਹ ਹੈ ਨਹੀਂ ਸੀ ਮੁੱਖ ਮੰਤਰੀ, ਉਦੋਂ ਹਲਕੇ 'ਚ ਗੇੜਾ ਹੀ ਦਿੰਦੇ ਸੀਗੇ, ਉਦੋਂ ਵੀ ਇਹ ਕਹਿ ਕੇ ਗਏ ਸੀ ਵੀ ਕੱਲੇ ਕੱਲੇ ਹਲਕੇ ਦੇ ਵਿੱਚ ਮੈਂ ਵਿਚਰੂੰਗਾ, ਲੋਕਾਂ ਦੀਆਂ ਗੱਲਾਂ ਬਾਤਾਂ ਸੁਣੂੰਗਾ, ਲੋਕਾਂ ਦੇ ਦੁੱਖ ਦੂਰ ਕਰੂੰਗਾ। ਪਰ ਸਾਨੂੰ ਵੀ ਇਹ ਮਾਣ ਆ, ਆਮ ਪਾਰਟੀ ਵਾਲਿਆਂ ਨੂੰ ਸਾਰਿਆਂ ਨੂੰ ਮਾਣ ਆ। ਅਸੀਂ ਵੀ ਹੱਥ ਉੱਚਾ ਕਰਕੇ ਹਲਕੇ ਦੇ ਵਿੱਚ ਕਹਿੰਦੇ ਆ ਵੀ ਦਾਖੇ ਹਲਕੇ ਵਾਲਿਆਂ ਨੂੰ ਮਾਣ ਆ ਵੀ ਇਹੋ ਜਿਹਾ ਮੁੱਖ ਮੰਤਰੀ ਨਹੀਂ ਮਿਲਣਾ। ਜਿਹੜੀ ਆ ਮੂਹਰੇ ਇਲੈਕਸ਼ਨ ਆਉਂਦੀ ਆ, ਇਹਦੇ 'ਚ ਸਾਰੇ ਤਨਦੇਹੀ ਦੇ ਨਾਲ ਐਨ ਵੋਟ ਪਾਵਾਂਗੇ।
ਸਮਰਾਲਾ ਬਾਈਪਾਸ ਦੇ ਨੇੜੇ ਪਿੰਡ ਚਹਿਲਾ ਦੇ ਕੋਲ ਬਣੇ ਐਲੀਵੇਟਡ ਪੁਲ ਤੇ ਹਾਦਸਾ ਵਾਪਰਿਆ, ਜਿੱਥੇ ਦੋ ਮਹਿਲਾਵਾਂ ਤੇ ਇੱਕ ਮਾਸੂਮ ਬੱਚੇ ਦੀ ਜਾਨ ਚਲੀ ਗਈ। ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਦੇ ਪਾਸੋਂ ਆ ਰਹੀ ਇੱਕ ਤੇਜ਼ ਰਫ਼ਤਾਰ ਕਾਰ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ, ਜਿਸ ਦੇ ਵਿੱਚ ਕਿ ਇਹ ਤਿੰਨੇ ਜਣੇ 20 ਤੋਂ 25 ਮੀਟਰ ਦੂਰ ਜਾ ਕੇ ਡਿੱਗੇ ਨੇ। ਹਾਦਸੇ ਦੇ ਵਿੱਚ ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ। ਚਸ਼ਮਦੀਦਾਂ ਦਾ ਕਹਿਣਾ ਹੈ ਕਿ ਗੱਡੀ ਚਾਲਕ ਨਸ਼ੇ ਦੀ ਹਾਲਤ ਦੇ ਵਿੱਚ ਸੀ। ਮੌਕੇ ਤੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
क्या नाम है आपका?
हसीन।
ये दो तीन की मौत हुई है।
हाँ जी।
ये आपके क्या लगते थे और कैसे ये घटना हुई है?
ये पड़ोसी है।
पड़ोसी। आप कहाँ के रहने वाले हो आप?
मैं तो यूपी का रहने वाला हूँ और ये लुधियाना रहता है टोका, ये भी यूपी के रहने वाले हैं।
और यहाँ आप समराला में कैसे है?
ये आ रही थी ना, ये पैदल आ रही थी, ये हेलमेट है, बोले तो ले आओ, ऐसी 2 मिनट मैं थक गए थे तो पैदल ही चलते हैं तुरते हैं, तो पीछे गड्डी वाला मर गया।
आप कहाँ से आए थे ये इकट्ठे हुए?
ये वहाँ से आए थे, अभी लुधियाने से गए सवेरे ਉੱਥੇ ਹਾਈ ਕੋਰਟ।
ठीक है।
ਉੱਥੇ ਗਵਾਹੀ ਸੀਗੀ ਕੁੜੀ ਦੀ, ਉੱਥੇ ਗਈ ਸੀਗੀ।
उनके नाम क्या थे दोनों के?
ਇੱਕ ਦਾ ਪੂਜਾ ਸੀਗਾ ਤੇ ਆਂਟੀ का मैं पूछ के
ठीक है। और जो बच्चा था?
ਬੱਚਾ ਛੋਟਾ ਸੀਗਾ।
उसका क्या नाम था?
ਉਹਨੂੰ ਜਾਨ ਕਹਿੰਦੇ ਸੀਗੇ।
उसको अब आप यहाँ पर उतार कर गए थे?
ਹਾਂਜੀ।
क्या?
नहीं, वो कहते हैं हाथ पैर सीधे हो जाएंगे मेरे। वो दो दिन दूर से बैठे थे ना वो।
उनके घर में और कौन कौन?
उनके हस्बैंड है।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ।
ਮਨਦੀਪ ਸਿੰਘ ਜੀ, ਕੀ ਮਾਮਲਾ ਹੋਇਆ ਪੂਰਾ ਜੇ ਘਟਨਾ ਵਾਪਰੀ ਹੈ ਤੇ ਮੌਤ ਹੋਈ ਹੈ?
ਇਹ ਬਾਈਪਾਸ ਦੇ ਉੱਪਰ ਜਿਹੜਾ ਨਾਲ ਫਲਾਈਓਵਰ ਆ, ਇਹਦੇ ਸਾਡੇ ਸਾਹਮਣੇ ਸਾਡੇ ਦੀ ਫੈਕਟਰੀ ਆ ਤੇ ਮੈਨੂੰ ਇੱਕਦਮ ਹਿੱਟ ਦੀ ਆਵਾਜ਼ ਆਈ ਤਾਂ ਮੈਂ ਬਾਹਰ ਆ ਕੇ ਦੇਖਿਆ ਤਾਂ ਇਹ ਗੱਡੀ ਤਕਰੀਬਨ 100-150 ਦੀ ਸਪੀਡ ਤੇ ਆ ਰਹੀ ਸੀ ਤੇ ਦੋ ਲੇਡੀਜ਼ ਤੇ ਇੱਕ ਬੱਚਾ ਪੁਲ ਦੇ ਉੱਪਰ ਨੀਚੇ ਵਾਲੇ ਪਾਸੇ ਨੂੰ ਦੇਖ ਰਿਹਾ ਸੀ ਤੇ ਇਹਨੇ ਪਿੱਲਰ ਦੇ ਨਾਲ ਉਹਨੂੰ ਹਿੱਟ ਕਰਕੇ ਘੜੀਸਦਾ ਹੋਇਆ ਲੈ ਕੇ ਗਿਆ ਜੀ ਗੱਡੀ ਵਾਲਾ।
ਤਿੰਨਾਂ ਦੀ ਮੌਤ ਹੋ ਗਈ?
ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ।
ਕਾਰਨ ਲੱਗਦਾ ਹੈ ਕਿ ਕਾਰ ਤੇਜ਼ ਸਪੀਡ ਸੀਗੀ ਕਿ ਨਸ਼ਾ ਵਗੈਰਾ ਕੀਤਾ ਸੀ, ਕੀ ਲੱਗਦਾ?
ਕਾਰ ਓਵਰ ਸਪੀਡ ਸੀਗੀ ਤੇ ਜਦੋਂ ਅਸੀਂ ਗੱਡੀ ਡਰਾਈਵਰ ਨੀਚੇ ਉਤਰਿਆ ਤਾਂ ਅਸੀਂ ਸਮੈਲ ਕੀਤਾ ਤਾਂ ਉਹਦੀ ਡਰਿੰਕ ਕੀਤੀ ਹੋਈ ਸੀ।
ਹੋਰ ਵੀ ਕੋਈ ਲੱਗਦਾ ਕਿ ਨਸ਼ੀਲਾ ਪਦਾਰਥ ਪੀਤਾ ਹੋ ਸਕਦਾ?
ਬਿਲਕੁਲ, ਜਦੋਂ ਬਾਕੀ ਉਹਦੀ ਚੈਕਿੰਗ ਕੀਤੀ ਗਈ ਹੈ ਤਾਂ ਉਹਦੀ ਜੇਬ ਤੋਂ ਕੈਪਸੂਲ ਵੀ ਨਿਕਲੇ।
ਮਤਲਬ ਕਿ ਜੋ ਜਿੰਨੇ ਡੈਥ ਹੋਈ ਹੈ ਪ੍ਰਵਾਸੀ ਸੀ?
ਜੀ, ਪ੍ਰਵਾਸੀ ਲੱਗਦੇ ਮੈਨੂੰ।
ਹਾਂਜੀ, ਮੈਂ ਏਐਸਆਈ ਕੇਸ ਸਿੰਘ, ਮੈਂ ਪੀਵੀਆਰ 112 ਤੇ ਡਿਊਟੀ ਕਰ ਰਿਹਾ ਸਮਰਾਲੇ ਏਰੀਏ 'ਚ।
ਜਿਹਨੇ ਘਟਨਾ ਵਾਪਰੀ ਹੈ, ਤਿੰਨ ਜਣੇ ਦੀ ਮੌਤ ਹੋਈ ਹੈ ਬਾਈਪਾਸ ਤੇ।
ਜੀ।
ਕੀ ਮਾਮਲਾ ਹੋਇਆ?
ਤੇ ਅਸੀਂ ਇੱਥੇ ਚੌਂਕ 'ਚ ਖੜੇ ਸੀਗੇ, ਸਾਨੂੰ ਕਾਲ ਆਈ 112 ਤੋਂ, ਕਹਿੰਦੇ ਇੱਥੇ ਐਕਸੀਡੈਂਟ ਹੋ ਗਿਆ। ਅਸੀਂ ਤੁਰੰਤ ਉੱਥੋਂ ਜਦ ਕੱਢਿਆ, ਗੱਡੀ ਕੱਢੀ, ਉਹ ਕਹਿੰਦੇ ਵੀ 100 ਇੱਥੇ ਪੁੱਛਿਆ ਉਹਨਾਂ ਨੂੰ ਵੀ ਕਿੱਥੋਂ ਹੋਇਆ, ਕੀ ਗੱਲ ਹੋਈ। ਉਹ ਕਹਿੰਦੇ ਐਕਸੀਡੈਂਟ ਹੋ ਗਿਆ ਚਾਹਲਾਂ ਪੁਲ ਦੇ ਉੱਪਰ। ਅਸੀਂ ਜਦੇ ਤਕਰੀਬਨ ਸਾਨੂੰ 2 ਕੁ ਮਿੰਟ ਲੱਗੇ ਹੋਣਗੇ, 2-2.5 ਮਿੰਟ। ਜਦੋਂ ਅਸੀਂ ਉਰੇ ਪਹੁੰਚੇ, ਜਾ ਕੇ ਦੇਖਿਆ ਦੋ ਲੇਡੀਜ਼ ਸੀਗੀਆਂ, ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਹੀ। ਬਹੁਤ ਬੁਰੀ ਤਰ੍ਹਾਂ ਮਤਲਬ ਉਹਨਾਂ ਦਾ ਸੀਗਾ ਹੋਇਆ ਐਕਸੀਡੈਂਟ। ਤੇ ਇੱਕ ਛੋਟਾ ਬੱਚਾ ਸੀਗਾ, 2.5 ਸਾਲ ਦਾ ਹੋਊਗਾ, ਉਹਦੀ ਇੱਕ ਲੱਤ ਕੱਟੀ ਗਈ ਤੇ ਉਹ ਵੀ ਡੈੱਡ ਸੀਗਾ।
ਆਈਡੈਂਟੀਫਿਕੇਸ਼ਨ ਹੋ ਚੁੱਕੀ ਹੈ ਜੀ ਤਿੰਨਾਂ ਦੀ?
ਹਾਂ, ਇਹ ਵੈਸੇ ਲੁਧਿਆਣੇ ਦੇ ਰਹਿਣੇ ਵਾਲੇ ਆ, ਹੈਗੇ ਪ੍ਰਵਾਸੀ ਨੇ, ਉੱਦਾਂ ਪਿੱਛੋਂ ਉੱਤਰਾਖੰਡ ਯੂਪੀ ਦੇ ਨੇ, ਤੇ ਇਹ ਪਤਾ ਲੱਗਿਆ ਹਜੇ ਤੱਕ।
ਸਮਰਾਲਾ ਦੇ ਪਿੰਡ ਦਿਆਲਪੁਰਾ ਦੇ ਕੋਲ ਫਲਾਈਓਵਰ ਤੇ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਲੁਧਿਆਣਾ ਈਸਟ ਦੇ ਏਸੀਪੀ ਤੇ ਉਹਨਾਂ ਦੇ ਗਨਮੈਨ ਦੀ ਮੌਤ ਹੋ ਗਈ, ਜਦਕਿ ਡਰਾਈਵਰ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਦਰਅਸਲ ਲੁਧਿਆਣਾ ਦੇ ਡੀਐਮਸੀ ਇਸ ਡਰਾਈਵਰ ਨੂੰ ਰੈਫਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਏਸੀਪੀ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਆ ਰਹੇ ਸਨ, ਇਸ ਦੌਰਾਨ ਇੱਕ ਸਕਾਰਪੀਓ ਗੱਡੀ ਜਿਸ ਦੇ ਵੱਲੋਂ ਕਿ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਸੇ ਦੌਰਾਨ ਟੱਕਰ ਹੁੰਦੀ ਹੈ ਤੇ ਜਿਹੜੀ ਏਸੀਪੀ ਦੀ ਗੱਡੀ ਉਸ ਦੇ ਵਿੱਚ ਅੱਗ ਲੱਗ ਗਈ, ਜਿਸ ਦੇ ਚੱਲਦੇ ਏਸੀਪੀ ਤੇ ਗਨਮੈਨ ਦੀ ਮੌਤ ਹੋ ਗਈ ਹੈ, ਜਦਕਿ ਡਰਾਈਵਰ ਜੋ ਕਿ ਜ਼ਖਮੀ ਹੋ ਗਿਆ, ਜਿਸ ਨੂੰ ਕਿ ਹਸਪਤਾਲ ਲਿਜਾਇਆ ਗਿਆ। ਉੱਥੇ ਦੱਸ ਦਈਏ ਕਿ ਡੀਐਮਸੀ ਰੈਫਰ ਕੀਤਾ ਗਿਆ ਤੇ ਡਰਾਈਵਰ ਦਾ ਇਲਾਜ ਜਾਰੀ ਹੈ।
ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਮਨਪ੍ਰੀਤ ਕੌਰ।
ਮੈਮ, ਰਾਤ ਇੱਕ ਐਕਸੀਡੈਂਟ ਹੋਇਆ ਸੀ, ਡੈਡ ਬੋਡੀ ਆਈਆਂ ਨੇ ਹਸਪਤਾਲ ਦੇ ਵਿੱਚ, ਕੀ ਮਾਮਲਾ
ਹਾਂਜੀ। ਹਾਂਜੀ, ਦੋ ਪੇਸ਼ੈਂਟਸ ਆਏ ਸੀ ਜਿਹੜੇ ਗੈਸਪਿੰਗ ਸਟੇਜ 'ਤੇ ਸੀਗੇ, ਬਹੁਤ ਹੀ ਮਤਲਬ ਰਿਵਾਈਵ ਕਰਨ ਵਾਲੀ ਸਟੇਜ 'ਤੇ ਸੀਗੇ, ਜਿਨ੍ਹਾਂ ਦਾ ਸੀਪੀਆਰ ਕਰਨਾ ਚਾਹੀਦਾ ਸੀਗਾ। ਉਹਨਾਂ ਤੋਂ ਤਿੰਨ ਆਈਆਂ ਸੀਗੀਆਂ, ਉਹਨਾਂ ਤੋਂ ਦੋ ਐਕਸਪਾਇਰ ਹੋਏ ਨੇ।
ਸੀ? ਕੀ ਨਾਮ ਸੀ ਉਹਨਾਂ ਦੇ ਜਿਹੜੇ ਐਕਸਪਾਇਰ ਹੋਏ ਨੇ?
ਇੱਕ ACP Sandeep Singh ਹੈ ਜੀ, ਇੱਕ ਪਰਮਜੋਤ ਸਿੰਘ ਹੈ, ਉਹਨਾਂ ਦਾ ਗਨਮੈਨ ਸੀਗਾ ਕਿਹਾ ਜਾ ਰਿਹਾ, ਸਾਨੂੰ ਦੱਸਿਆ ਜਾ ਰਿਹਾ, ਅਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ, ਨਾਮ ਮੈਨੂੰ ਧਿਆਨ
ਤੇ ਕਿੰਨੀ ਕੁ ਉਮਰ ਹੋਊਗੀ ਉਹਨਾਂ ਦੀ, ਕੁਛ ਹੈ ਆਈਡੀਆ?
ਅੱਛਾ, 30-40 ਕੁ ਸਾਲ ਦੇ ਆਸ-ਪਾਸ,
ਤੇ ਜਿਹੜਾ ਗਨਮੈਨ ਸੀਗਾ, ਉਹਦੀ ਕਿੰਨੀ ਕੁ ਉਮਰ ਹੋਊਗੀ?
30 ਕੁ ਦੇ ਆਸ-ਪਾਸ।
ਤੇ ਜਿਹੜਾ ਡਰਾਈਵਰ ਸੀਗਾ ਜਿਹਨੂੰ ਰੈਫਰ ਕੀਤਾ ਗਿਆ, ਕਿੱਥੇ ਕੀਤਾ ਗਿਆ ਜੀ?
ਅਸੀਂ ਤਾਂ ਆਪਣੇ ਵੱਲੋਂ ਲੁਧਿਆਣੇ ਰੈਫਰ ਕੀਤਾ ਜੀ।
ਤੇ ਕਿੰਨਾ ਕੁ ਇੰਜਰਡ ਸੀ ਉਹਦਾ, ਕਿੰਨੇ ਸੱਟ ਲੱਗੀ?
ਉਹ ਠੀਕ ਸੀ ਫਿਲਹਾਲ ਕਹਿ ਸਕਦੇ ਹਾਂ, ਬਾਕੀ ਉਹਨਾਂ ਦੀਆਂ ਇਨਵੈਸਟੀਗੇਸ਼ਨਸ ਹੋਣਗੀਆਂ, ਉਸ ਤੋਂ ਬਾਅਦ ਪਤਾ ਲੱਗੇਗਾ।
ਡੈਡ ਬੋਡੀ ਹਸਪੀਟਲ 'ਚ?
ਹਾਂਜੀ, ਬਿਲਕੁਲ।
ਸਰ, ਇੱਕ ਰਾਤ ਰੋਡ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੁਝ ਬੰਦਿਆਂ ਦੀ ਡੈਥ ਵੀ ਹੋਈ ਹੈ, ਕਿੱਥੇ ਹੋਇਆ, ਕੀ ਘਟਨਾ ਸੀ?
ਇਹ ਸਰ ਰਾਤ 12:30 ਵਜੇ ਦੇ ਕਰੀਬ ਸਾਡੇ ASP ਸਾਹਿਬ ਸੰਦੀਪ ਸਿੰਘ ਚੰਡੀਗੜ੍ਹ ਤੋਂ ਲੁਧਿਆਣੇ ਨੂੰ ਜਾ ਰਹੇ ਸੀ, ਨਾਲ ਉਹਨਾਂ ਦਾ ਸਟਾਫ ਸੀਗਾ, ਗਨਮੈਨ ਸੀਗੇ, ਤੇ ਲੁਧਿਆਣੇ ਸਾਈਡ ਤੋਂ ਇੱਕ ਸਕਾਰਪੀਓ ਕਾਰ ਆਈ ਤੇ ਉਹਨਾਂ ਦੀ ਜਿਹੜੀ ਆਪਸ ਵਿੱਚ ਹੀ ਸਿੱਧੀ ਟੱਕਰ ਹੋ ਗਈ, ਜਿਸ ਨਾਲ ਜਿਹੜੀ ਉਹਨਾਂ ਦੀ ਫੋਰਚੂਨਰ ਗੱਡੀ ਸੀ ਉਹਨੂੰ ਅੱਗ ਵੀ ਲੱਗ ਗਈ ਤੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਸਾਡੀ ਫੋਰਸ ਹੈ ਜਿਹੜੀ ਮੌਕੇ 'ਤੇ ਪਹੁੰਚ ਗਈ ਸੀਗੀ, ਫਾਇਰ ਬ੍ਰਿਗੇਡ ਗੱਡੀ ਵੀ ਮੰਗਵਾ ਕੇ ਉੱਥੇ ਅੱਗ 'ਤੇ ਕਾਬੂ ਪਾਇਆ ਗਿਆ ਤੇ ਅਨਫੋਰਚੂਨਟਲੀ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਮੁੰਡਾ ਗਨਮੈਨ ਆ, ਉਹਦੀ ਡੈਥ ਹੋ ਗਈ ਹੈ।
ਤੇ ਕਿੱਥੇ ਤੈਨਾਤ ਸੀ?
ਇਹ ਲੁਧਿਆਣੇ ਤੈਨਾਤ ਸੀ।
ਹਸਪੀਟਲ ਕਿੰਨੇ ਜਾਣੇ ਸੀਗੇ?
ਇਹ ਤਿੰਨ ਜਣੇ ਸੀਗੇ ਜੀ, ASP ਸਾਹਿਬ ਤੇ ਇੱਕ ਉਹਨਾਂ ਦਾ ਗਨਮੈਨ, ਇੱਕ ਮੁੰਡਾ ਡਰਾਈਵਰ।
ਤੀਜੇ ਦੀ ਹਾਲਾਤ?
ਡਰਾਈਵਰ ਦੇ ਸੱਟਾਂ ਲੱਗੀਆਂ ਤੇ ਗਨਮੈਨ ਤੇ ASP ਸਾਹਿਬ ਦੀ ਡੈਥ ਹੋ ਗਈ।
ਜਿਹੜੀ ਸਕਾਰਪੀਓ ਗੱਡੀ ਦੇ ਜੋ ਬੰਦੇ ਸੀ ਉਹ ਗ੍ਰਿਫਤਾਰ ਕੀਤੇ ਗਏ?
ਉਹ ਹੈ ਨਹੀਂ ਸੀ ਉੱਥੇ ਜਦੋਂ ਗਏ ਨੇ, ਉਹਦੇ ਨਾਲ ਦੀ ਨਾਲ ਲੋਕਾਂ ਨੇ ਜਿਹੜੇ ਨੇ ਚੱਕ ਲਏ ਨੇ ਉਹ।
ਕੁਛ ਪਤਾ ਲੱਗਿਆ ਗੱਡੀ ਕਿੱਥੇ ਦੀ ਸੀਗੀ ਉਹ?
ਗੱਡੀ ਇਹ ਅੰਮ੍ਰਿਤਸਰ ਇਲਾਕੇ ਦੀ ਹੈ।
ਬੀਤੀ ਰਾਤ ਸੜਕੀ ਹਾਦਸੇ ਦੇ ਵਿੱਚ ਏਸੀਪੀ ਸੰਦੀਪ ਸਿੰਘ ਤੇ ਉਹਨਾਂ ਦੇ ਗਨਮੈਨ ਪਰਮਜੋਤ ਸਿੰਘ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਕੀ ਪ੍ਰਸ਼ਾਸਨ ਦੇ ਵੱਲੋਂ ਹਾਈਵੇ ਤੇ ਲੱਗਿਆ ਧਰਨਾ ਚੁਕਵਾਇਆ ਗਿਆ। ਦੱਸਦੇ ਕਿ 12 ਪਿੰਡਾਂ ਦੇ ਵਾਸੀਆਂ ਤੇ ਕਿਸਾਨ ਯੂਨੀਅਨ ਦੇ ਵੱਲੋਂ ਇੱਥੇ ਧਰਨਾ ਲਗਾਇਆ ਗਿਆ ਸੀ ਤੇ ਇਸੇ ਦੌਰਾਨ ਇੱਕ ਸੜਕੀ ਹਾਦਸਾ ਵੀ ਵਾਪਰਿਆ। ਦਰਅਸਲ ਇਸ ਧਰਨੇ ਦੇ ਚੱਲਦਿਆਂ ਜਿਹੜੀ ਸੜਕ ਦੀ ਇੱਕ ਸਾਈਡ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਸੀ। ਉੱਥੇ ਇਸ ਸੜਕੀ ਹਾਦਸੇ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਧਰਨਾ ਮੌਕੇ ਤੇ ਚੁਕਵਾਇਆ ਗਿਆ। ਪ੍ਰਸ਼ਾਸਨ ਦੇ ਵੱਲੋਂ ਇੱਥੇ ਸੜਕ ਖਾਲੀ ਕਰਵਾਈ ਗਈ। ਲੁਧਿਆਣਾ ਚੰਡੀਗੜ੍ਹ ਹਾਈਵੇ ਨੂੰ ਇੱਕ ਸਾਈਡ ਤੋਂ ਬੰਦ ਕੀਤਾ ਗਿਆ ਸੀ, ਜਿਸ ਕਾਰਨ ਕਿ ਜਿਹੜੇ ਵਾਹਨ ਨੇ ਉਹ ਇੱਕੋ ਸਾਈਡ ਤੋਂ ਆ ਰਹੇ ਸਨ ਤੇ ਇਸੇ ਦੌਰਾਨ ਇਹ ਹਾਦਸਾ ਵਾਪਰਿਆ। ਐਸਡੀਐਮ ਨੇ ਕਿਹਾ ਕਿ ਨੈਸ਼ਨਲ ਹਾਈਵੇ ਜਾਮ ਕਰਕੇ ਧਰਨਾ ਲਗਾਉਣਾ ਗਲਤ ਹੈ, ਜੇਕਰ ਦੁਬਾਰਾ ਅਜਿਹਾ ਧਰਨਾ ਲੱਗਦਾ ਤਾਂ ਸਖਤ ਕਾਰਵਾਈ ਹੋਵੇਗੀ।
ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਆ ਚੌਥੇ ਦਿਨ ਧਰਨਾ ਸਮਾਪਤ ਕੀਤਾ ਤੁਸੀਂ, ਕੀ ਹੈਗਾ ਜੀ ਇਹ ਸਾਰਾ, ਕੀ ਕਹਿਣਾ,
ਦੇਖੋ ਜੀ, ਇਹਦਾ ਮੇਨ ਰੀਜਨ ਸਾਡੇ ਪੰਜਾਬ ਪੁਲਿਸ ਦੇ ਬਹੁਤ ਹੀ ਹੋਣਹਾਰ ਅਫਸਰ ਆਫੀਸਰ ਸੀ, ਉਹਨਾਂ ਦਾ ਇੱਥੋਂ ਦੂਰ ਸਾਡੇ ਕੋਲ ਐਕਸੀਡੈਂਟ ਹੋ ਕੇ ਡੈਥ ਹੋ ਗਈ ਆ। ਨਾਲ ਉਹਨਾਂ ਦੇ ਨਾਲ ਬਹੁਤ ਉਹਨਾਂ ਦੇ ਹੋਰ ਵੀ ਮੁਲਾਜ਼ਮ ਸੀਗੇ। ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਆਪਣਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਪ੍ਰਧਾਨ ਹੋਣ ਦੇ ਨਾਤੇ ਦੁੱਖ ਮੈਂ ਪੰਜਾਬ ਪੁਲਿਸ ਦੇ ਨਾਲ ਦੁੱਖ ਸਾਂਝਾ ਕਰਦਾ। ਸਾਡਾ ਪਰਿਵਾਰ ਆ, ਚਾਹੇ ਉਹ ਡਿਊਟੀ ਕਰ ਰਹੇ ਨੇ, ਇਸ ਕਰਕੇ ਅਸੀਂ ਇਹ ਧਰਨਾ 2-3 ਦਿਨ ਲਈ ਆਪਣਾ ਪੋਸਟਪੋਨ ਕੀਤਾ ਵਾ ਅਤੇ ਅਗਲੀ ਰਣਨੀਤੀ ਆ ਵੀ ਉਹ ਮੀਟਿੰਗ ਦੇ ਵਿੱਚ ਤੈਅ ਕੀਤੀ ਜਾਊ।
ਸਮਾਪਤ ਨਹੀਂ ਹੋਇਆ ਜੀ, ਇਹ ਅਸੀਂ ਇੱਕ ਦੋ ਦਿਨ ਵਾਸਤੇ ਮੁਅੱਤਲ ਕੀਤਾ, ਇਹ ਦੁਬਾਰਾ ਲੱਗੂਗਾ ਜੀ।
ਕੀ ਕਾਰਨ ਜਿਹੜਾ ਮਤਲਬ
ਕਾਰਨ ਜੋ ਰਾਜ ਉਹਤੇ ਰਾਤ ਮੰਨ ਲਓ ਇਹਨਾਂ ਨੇ ਜਿਹੜੇ ਉਸ ਦੋ ਮੁਲਾਜ਼ਮ ਮਰੇ ਨੇ ਵਿਚਾਰੇ, ਸਾਨੂੰ ਵੀ ਬਹੁਤ ਦੁੱਖ ਸੀ, ਕੋਈ ਸਟੇਜੀ ਕਾਰਵਾਈ ਜਾਂ ਕੋਈ ਹੋਰ ਆਪਣਾ ਕੁਝ ਨਹੀਂ ਕੀਤਾ, ਉਹਦੇ ਕਰਕੇ ਸਾਨੂੰ ਮੰਨ ਲਓ ਪੁਲਿਸ ਵੀ ਧੱਕਾ ਕਰ ਰਹੀ ਸੀ ਵੀ ਹਾਂ ਇਹਨਾਂ ਨੂੰ ਬਹਾਨਾ ਮਿਲ ਗਿਆ, ਚਲੋ ਕੋਈ ਗੱਲ ਨਹੀਂ।
ਤੇ ਗਾਹਾਂ ਵਾਲੇ ਕੀ ਪ੍ਰੋਗਰਾਮ ਹੋਣਗੇ ਫਿਰ?
ਗਾਹਾਂ ਵੀਰੇ ਅਸੀਂ ਇੱਕ ਦੋ ਦਿਨ ਚ ਪਿੰਡ 'ਚ ਮੀਟਿੰਗ ਕਰਕੇ ਇਸ ਤੋਂ ਵੀ ਕੜਾ ਧਰਨਾ ਲੱਗੂਗਾ।
ਤੇ
ਸਾਰੀ ਜਥੇਬੰਦੀ ਤੁਹਾਡੇ ਨਾਲ ਹੈ ਜੀ, ਜਿਹੜੀਆਂ ਸੀਗੀਆਂ ਨਾਲ ਤੁਹਾਡੇ?
ਦੇਖੋ ਹੁਣ ਤੱਕ ਤਾਂ ਨਾਲ ਨੇ ਜੀ, ਬਾਕੀ ਹੁਣ ਮੀਟਿੰਗ ਕਰਾਂਗੇ ਫਿਰ ਦੇਖਾਂਗੇ ਕਿਵੇਂ ਹੱਲ ਹੁੰਦਾ ਜੀ, ਕੀ ਚੀਜ਼ ਬਣਦੀ ਹੈ।
ਤੁਸੀਂ ਫੈਕਟਰੀ ਬੰਦ ਹੋਣ ਤੱਕ ਸੰਘਰਸ਼ ਕਰਦੇ ਰਹੋਗੇ?
ਚੱਲੂਗਾ ਜੀ। ਹੁਣ ਕਿਤੇ ਧਰਨਾ ਲਗਾ ਕੇ ਫੈਕਟਰੀ ਲੱਗੀ ਜੀ, ਜੇ ਕਿਤੇ ਧਰਨਾ ਲੱਗ ਚੱਕ ਕੇ ਆ ਗਿਆ ਫਿਰ ਕਿਤੇ ਫੈਕਟਰੀ ਲੱਗੀ ਜੀ, ਕੋਈ ਚੱਕਰ ਨਹੀਂ ਜੀ, ਇਹ ਤਾਂ ਚੱਲੀ ਜਾਂਦਾ ਬਾਅਦ ਘੱਟਾ।
ਇਹ ਨਹੀਂ ਜੀ ਲੱਗਣ ਦਿੰਦੇ ਹੈਗੇ।
ਦੇਖੋ ਜੀ, ਕੱਲ੍ਹ ਇਸ ਧਰਨੇ ਨੂੰ ਸਮਾਪਤ ਕਰਨ ਲਈ ਇੱਕ ਕਮੇਟੀ ਬਣਾ ਦਿੱਤੀ ਗਈ ਸੀ, ਜਿਹਦੇ 'ਚ 4 ਪਿੰਡ ਦੇ ਨੁਮਾਇੰਦੇ ਸੀ, 5 ਜਿਹੜੇ ਐਕਸਪਰਟ ਪਾਏ ਗਏ ਸੀ, ਜਿਹੜੇ ਕਿ ਐਗਰੀਕਲਚਰ ਨਾਲ ਰਿਲੇਟਡ ਨੇ, ਪੋਲਿਊਸ਼ਨ ਕੰਟਰੋਲ ਬੋਰਡ ਹੋ ਗਿਆ ਜਾਂ ਆਪਣਾ ਮੀਥੇਨ ਗੈਸ ਨਾਲ ਰਿਲੇਟਡ ਜਿਹੜਾ PAU ਦਾ ਨੁਮਾਇੰਦਾ ਸੀਗਾ, ਪਲੱਸ ਜਿੱਥੋਂ ਇਹਨਾਂ ਨੂੰ ਪਰਮਿਸ਼ਨਾਂ ਮਿਲੀਆਂ ਸਨ ਆਪਾਂ ਪੀਡਾ ਤੋਂ ਕਹਿ ਲਿਆ, ਉਹ ਸਾਰੇ ਨੁਮਾਇੰਦੇ ਜਿਹੜੇ ਮਿਲਾ ਕੇ ਇੱਕ ਕਮੇਟੀ ਬਣਾਈ ਗਈ ਸੀ ਤੇ ਕਮੇਟੀ ਨੇ ਕੁਛ ਇੱਕ ਦੋ ਫੈਸਲੇ ਕੀਤੇ ਕੱਲ੍ਹ। ਉਸ ਤੋਂ ਬਾਅਦ ਜਿਹੜਾ ਆਸ਼ਵਾਸਨ ਦਿੱਤਾ ਗਿਆ ਤੇ then ਅੱਜ ਕੁਛ ਸਰਕਾਰ ਵੱਲੋਂ ਕੁਛ ਸੀਗਾ ਵੀ ਤੁਸੀਂ ਹਾਈਵੇ ਨਹੀਂ ਜਾਮ ਕਰ ਸਕਦੇ, ਜੇ ਧਰਨਾ ਦੇਣਾ ਦਿਓ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਜਿਹੜੀਆਂ ਡੈਜ਼ਿਗਨੇਟਿਡ ਸਾਈਟਸ ਹੈਗੀਆਂ, ਜਿਵੇਂ ਕਿ ਸਮਰਾਲੇ ਦੀ ਗੱਲ ਕਰੀਏ ਤਾਂ ਦਾਣਾ ਮੰਡੀ ਹੈਗੀ ਹੈ, ਬੀਜਾ ਰੋਡ ਦੇ ਉੱਤੇ ਦਾਣਾ ਮੰਡੀ ਹੈਗੀ, ਉੱਥੇ ਜਾ ਕੇ ਧਰਨਾ ਦਿਓ।
ਪਰ
ਸੋ ਇਸ ਤਰ੍ਹਾਂ ਗੱਲਬਾਤ ਕਰਕੇ ਇਹ ਧਰਨਾ ਖਤਮ ਹੋਇਆ।
ਸਰ
ਉਹਨਾਂ ਵੱਲੋਂ ਕਿਹਾ ਗਿਆ ਜੀ ਪੋਸਟਪੋਨ ਕੀਤਾ ਗਿਆ, ਦੁਬਾਰਾ ਲਗਾਇਆ ਜਾਊਗਾ ਇੱਕ ਅੱਧੇ ਦਿਨ ਤੱਕ।
ਵੀ ਇਹ ਜਿਹੜਾ ਇੱਕ ਏਸੀਪੀ ਦੀ ਡੈਥ ਹੋਈ ਆ
ਦੇਖੋ ਵੇਖੋ, ਵਾਹਿਗੁਰੂ ਅਕਾਲ ਪੁਰਖ ਦੇ ਹੱਥ ਜੀਣਾ ਮਰਨਾ ਵੇ ਬੰਦੇ ਦਾ। ਡੈਥ ਹੋ ਗਈ, ਬਹੁਤ ਜ਼ਿਆਦਾ ਮਾੜਾ ਕੰਮ ਹੋਇਆ। ਮੇਰੇ ਉਹ ਮਤਲਬ ਥੋੜ੍ਹੀ ਦੇਰ ਆਪਾਂ ਨੂੰ ਇਕੱਠੇ ਕੰਮ ਕਰਨ ਦਾ ਸਮਾਂ ਵੀ ਮਿਲਿਆ ਪਿਛਲੇ ਸਮੇਂ ਦੇ ਵਿੱਚ, ਬਹੁਤ ਥੋੜ੍ਹਾ ਸਮਾਂ ਸੀਗਾ, ਕੁਝ ਦਿਨਾਂ ਦੀ ਗੱਲ ਕਹਿ ਲਈਏ। ਬਹੁਤ ਨਾਈਸ ਪਰਸਨ ਸਨ, ਇੱਕ ਨੇਕ ਇਨਸਾਨ ਕਹਿ ਸਕਦੇ ਆਪਾਂ ਨੂੰ। ਚਲੋ ਉਹਨੂੰ ਆਪਾਂ ਇੱਕ ਵੱਖਰੇ ਤੌਰ ਤੇ ਪੁਲਿਸ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਸ ਤਰ੍ਹਾਂ ਹੋਇਆ, ਕਿੱਦਾਂ ਨਹੀਂ ਹੋਇਆ। ਬਾਕੀ ਜੇ ਇਹ ਕਹਿੰਦੇ ਧਰਨਾ ਦੁਬਾਰਾ ਲਾਣਾ ਤੇ ਹਰ ਬੰਦੇ ਦਾ ਡੈਮੋਕ੍ਰੈਟਿਕ ਵੇ ਨਾਲ ਧਰਨਾ ਲਾਉਣਾ ਰਾਈਟ ਹੈ, ਪਰ ਡੈਜ਼ਿਗਨੇਟ ਪਲੇਸ ਤੇ, ਨੋਟ ਔਨ ਨੈਸ਼ਨਲ ਹਾਈਵੇ। ਜੇ ਨੈਸ਼ਨਲ ਹਾਈਵੇ ਤੇ ਕੋਈ ਧਰਨਾ ਲਾਉਂਦਾ ਜਾਂ ਇਸ ਤਰ੍ਹਾਂ ਦੀ ਗੱਲ ਦੁਬਾਰਾ ਕੀਤੀ ਜਾਂਦੀ ਤੇ ਸਰਕਾਰ ਉਹਨੂੰ ਸਖਤੀ ਨਾਲ ਨਿਪਟੇਗੀ।
ਸਮਰਾਲਾ ਦੇ ਵਿੱਚ ਮਾਡਲ ਦੇ ਨਾਲ ਬਦਸਲੂਕੀ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਸਮਰਾਲਾ ਪੁਲਿਸ ਨੇ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕੀਤਾ। ਪੁਲਿਸ ਦੇ ਮੁਤਾਬਕ ਇਹ ਉਹੀ ਸ਼ਖਸ ਹੈ ਜਿਸ ਦੇ ਵੱਲੋਂ ਕਿ ਸ਼ਰਾਬ ਦਾ ਗਿਲਾਸ ਸੁੱਟਿਆ ਗਿਆ ਸੀ, ਜਿਸ ਨੂੰ ਕਿ ਸਮਰਾਲਾ ਪੁਲਿਸ ਨੇ ਗ੍ਰਿਫਤਾਰ ਕੀਤਾ। ਤੇ ਇਸ ਮਾਮਲੇ ਦੇ ਵਿੱਚ ਥਾਣਾ ਮੁਖੀ ਨੇ ਦੱਸਿਆ ਕਿ ਸ਼ਖਸ ਲੁਧਿਆਣਾ ਦਾ ਰਹਿਣ ਵਾਲਾ ਹੈ।
ਅਸੀਂ ਉਹ ਬੰਦਾ ਅੱਜ ਗ੍ਰਿਫਤਾਰ ਕਰ ਲਿਆ, ਰਵਿੰਦਰ ਸਿੰਘ ਗਿੱਲ, ਲੁਧਿਆਣਾ ਦਾ ਰਹਿਣੇ ਵਾਲਾ, ਏਲੀਅਸ ਬਿੰਦਰ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਇਹ ਕਿੱਥੇ ਤੋਂ ਗ੍ਰਿਫਤਾਰ ਕੀਤਾ ਜੀ ਉਹ?
ਉਹ ਇੱਥੇ ਪੇਸ਼।
ਸਰ, ਜਿਹੜਾ ਪਹਿਲਾਂ ਗ੍ਰਿਫਤਾਰ ਕੀਤਾ ਸੀਗਾ ਉਹ ਕੌਣ ਸੀਗਾ ਜੀ?
ਉਹ ਸਾਡਾ ਜਿਹੜਾ ਹੈਗਾ ਜਗਰੂਪ ਸਿੰਘ ਸੀ।
ਅੱਜ ਕੁੜੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਕਹਿੰਦੇ, ਉਹਨੇ ਕਿਹਾ ਵੀ ਉਹ ਗਲਤ ਬੰਦਾ ਤੁਸੀਂ ਗ੍ਰਿਫਤਾਰ ਕੀਤਾ ਵਾ।
ਨਹੀਂ, ਬੁਲਾਉਣੇ ਵਾਲਾ ਬੰਦਾ ਹੀ ਜਗਰੂਪ ਆ ਉਹਨਾਂ ਨੂੰ। ਜਿਹੜਾ ਅੱਜ ਅਸੀਂ ਗ੍ਰਿਫਤਾਰ ਕੀਤਾ ਹੈ ਬਿੰਦਰ ਸਿੰਘ, ਉਹਨੇ ਡਿਸਕਲੋਜ਼ ਕੀਤਾ ਵੀ ਮੈਨੂੰ ਬੁਲਾਉਣੇ ਵਾਲਾ ਹੀ ਜਗਰੂਪ ਸਿੰਘ ਆ ਵਿਆਹ ਤੇ।
ਸਰ, ਉਹਨੇ ਇਹ ਵੀ ਇਲਜ਼ਾਮ ਲਾਇਆ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਮੈਨੂੰ ਆਇਡੈਂਟੀਫਿਕੇਸ਼ਨ ਲਈ ਸਮਰਾਲਾ ਪੁਲਿਸ ਵੱਲੋਂ ਸੱਦਿਆ ਨਹੀਂ ਗਿਆ ਜੀ।
ਮੈਂ ਉਹਨਾਂ ਨੂੰ ਤਿੰਨ ਮੈਸੇਜ ਭੇਜੇ ਨੇ।
ਔਰ ਹੁਣ ਹੋਰ ਕਿਹੜੇ ਕਿਹੜੇ ਆਰੋਪੀ ਨੇ ਜਿਹੜੇ ਗ੍ਰਿਫਤਾਰੀ ਤੋਂ ਬਾਹਰ ਬਾਹਰ ਨੇ?
ਇੱਕ ਹੈ, ਉਹਦਾ ਨਾਂ ਕਲੀਅਰ ਨਹੀਂ ਹੈ ਅਜੇ, ਕੱਚਾ ਜਿਹਾ ਨਾਂ ਲੈਂਦੇ ਸੀਗੇ, ਉਹ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ।
ਲੁਧਿਆਣਾ ਐਸਟੀਐਫ ਦੇ ਵੱਲੋਂ ਦੋ ਮੁਲਜ਼ਮਾਂ ਨੂੰ 5 ਕਿਲੋ 50 ਗ੍ਰਾਮ ਹੈਰੋਇਨ ਤੇ ਸਪਲੈਂਡਰ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਜੰਡਿਆਲਾ ਗੁਰੂ ਇਲਾਕੇ ਤੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। ਲੰਬੇ ਸਮੇਂ ਤੋਂ ਇਹ ਨਸ਼ੇ ਦੀ ਤਸਕਰੀ ਕਰਦੇ ਸਨ। ਫਿਲਹਾਲ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਸਾਡੇ ਇੰਸਪੈਕਟਰ ਹਰਬੰਸ ਸਿੰਘ ਜੀ ਆਪਣੀ ਟੀਮ ਦੇ ਨਾਲ ਜੰਡਿਆਲਾ ਗੁਰੂ ਦੇ ਏਰੀਏ 'ਚ, ਡਿਸਟ੍ਰਿਕਟ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਪੀਓਜ਼ ਦੀ ਜਿਹੜੇ ਹੈਗੀ ਆ ਤਲਾਸ਼ ਦੇ ਵਿੱਚ ਉੱਥੇ ਮੌਜੂਦ ਸੀਗੇ, ਕਿਉਂਕਿ ਆਲਰੇਡੀ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ ਸੀਨੀਅਰ ਆਫੀਸਰਸ ਵੱਲੋਂ ਐਂਡ ਸਾਡੇ ਏਆਈਜੀ ਸਾਹਿਬ ਸ਼੍ਰੀ ਸਨੇਹਦੀਪ ਸ਼ਰਮਾ ਜੀ ਦੀ ਡਾਇਰੈਕਸ਼ਨ 'ਤੇ ਉੱਥੇ ਟੀਮ ਗਈ ਸੀਗੀ ਤੇ ਉੱਥੇ ਸਾਡੇ ਇੰਸਪੈਕਟਰ ਸਾਹਿਬ ਨੂੰ ਇੱਕ ਇਨਫੋਰਮੇਸ਼ਨ ਹੋਈ ਕਿ ਅੰਮ੍ਰਿਤਪਾਲ ਮਤੀ ਅਤੇ ਇੱਕ ਹੈਗਾ ਸਨੀ ਕੁਮਾਰ ਸਨੀ, ਜਿਹੜੇ ਦੋਵੇਂ ਹੀ ਅੰਮ੍ਰਿਤਸਰ ਦੇ ਰਹਿਣ ਵਾਲੇ ਹੈਗੇ ਆ ਤੇ ਇਹ ਕਾਫੀ ਪਹਿਲਾਂ ਤੋਂ ਹੈਰੋਇਨ ਦਾ ਸਪਲਾਈ ਦਾ ਕੰਮ ਕਰ ਰਹੇ ਆ। ਤੇ ਕੱਲ੍ਹ ਵੀ ਇਹਨਾਂ ਨੇ ਜਿਹੜੀ ਹੈਗੀ ਆ ਸਪਲਾਈ, ਉਹ ਜੰਡਿਆਲਾ ਗੁਰੂ ਸਾਈਡ ਨੂੰ ਜਾਣਾ ਸੀਗਾ ਤੇ ਉੱਥੇ ਇੰਦਰ ਫਾਰਮ ਦੇ ਕੋਲ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਤੇ ਉੱਥੇ ਇਹਨਾਂ ਨੇ ਉਹਦੀ ਚੈਕਿੰਗ ਕਰਨੀ ਸ਼ੁਰੂ ਕੀਤੀ ਵਹੀਕਲਸ ਦੀ, ਤੇ ਜਿੱਥੇ ਇਹਨਾਂ ਨੂੰ ਇੱਕ ਮੋਟਰਸਾਈਕਲ ਜਿਹਦੇ ਉੱਪਰ ਦੋ ਨੌਜਵਾਨ ਸੀਗੇ ਉਹ ਇਹਨਾਂ ਨੂੰ ਦਿਖਾਈ ਦਿੱਤੇ ਤੇ ਉਹਨਾਂ ਨੂੰ ਕਾਬੂ ਕਰਕੇ ਜਦੋਂ ਸਰਚ ਕੀਤੀ, ਚੈਕਿੰਗ ਕੀਤੀ ਤੇ ਉਸ ਤੋਂ ਪਹਿਲਾਂ ਇਹਨਾਂ ਨੇ ਮੈਨੂੰ ਕਾਲ ਕਰਕੇ ਬੁਲਾ ਲਿਆ ਤੇ ਉੱਥੇ ਜਦੋਂ ਚੈਕਿੰਗ ਦੌਰਾਨ ਇੱਕ ਬੈਗ ਸੀਗਾ ਇਹਨਾਂ ਦੇ ਕੋਲ, ਗ੍ਰੇ ਕਲਰ ਦਾ ਬੈਗ ਸੀ, ਬੈਗ ਦੇ ਵਿੱਚੋਂ ਸਾਨੂੰ ਹੈਰੋਇਨ ਬਰਾਮਦ ਹੋਈ।
ਲੁਧਿਆਣਾ ਦੇ ਕਾਕਾ ਰੋਡ ਸਥਿਤ ਉਦਯੋਗਿਕ ਫੈਕਟਰੀਆਂ ਦੇ ਇਲਾਕੇ ਦੇ ਵਿੱਚ ਹੰਗਾਮਾ ਹੋਇਆ। ਇੱਥੇ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਹੀ ਜਿਹੜਾ ਪ੍ਰਦੂਸ਼ਿਤ ਪਾਣੀ ਹੈ ਉਹ ਛੱਡਿਆ ਜਾ ਰਿਹਾ, ਜਿਸ ਦੇ ਚੱਲਦਿਆਂ ਕਿ ਲੋਕ ਕਾਫੀ ਪਰੇਸ਼ਾਨ ਨੇ। ਇਸ ਸੰਬੰਧੀ ਵੀਡੀਓ ਵੀ ਸਾਹਮਣੇ ਆਈ ਹੈ। ਪੀੜਤ ਇੰਡਸਟਰੀ ਵਾਲਿਆਂ ਨੇ ਆਰੋਪ ਲਾਇਆ ਕਿ ਉਕਤ ਡਾਈਂਗ ਇੰਡਸਟਰੀ ਦੇ ਵੱਲੋਂ ਪ੍ਰਦੂਸ਼ਿਤ ਪਾਣੀ ਛੱਡਿਆ ਜਾ ਰਿਹਾ ਹੈ। ਫੈਕਟਰੀ ਮਾਲਕ ਦਾ ਕਹਿਣਾ ਹੈ ਕਿ ਵਾਰ-ਵਾਰ ਕਹਿਣ ਤੇ ਵੀ ਪਾਣੀ ਦਾ ਹੱਲ ਨਹੀਂ ਕੀਤਾ ਜਾ ਰਿਹਾ।
ਹਾਂ ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਤੇ ਬ੍ਰਦਰ, ਤੁਸੀਂ ਕੰਮ ਕਰਦੇ ਹੋ
ਹਾਂਜੀ, ਅਸੀਂ ਇਸ ਫੈਕਟਰੀ 'ਚ ਕੰਮ ਕਰਦੇ ਹਾਂ ਜੀ।
ਤੇ ਜਿਹੜਾ ਤੁਸੀਂ ਪਾਣੀ ਫੜਿਆ ਹੋਇਆ ਹੱਥ, ਜਿਹੜੇ ਕਿੱਥੋਂ ਭਰਿਆ ਇਹ ਪਾਣੀ?
ਇਹ ਸਮਰਸੀਬਲ ਬੋਰ ਦਾ ਪਾਣੀ ਹੈ ਜੀ।
ਅੱਛਾ ਜੀ, ਤੇ ਇਹ ਕੀ ਇੰਨਾ ਗੰਦਾ ਕਾਹਦੇ ਆ ਫਿਰ?
ਇਹ ਜੀ ਨਾਲ ਡੈਂਗ ਲੱਗਦੀ ਹੈ ਜੀ, ਉਹ ਡੈਂਗ ਦਾ ਪਾਣੀ ਆਉਂਦਾ ਜੀ।
ਤੇ ਇਹ ਪਾਣੀ ਪੀਂਦੇ ਹੋ ਤੁਸੀਂ ਫਿਰ ਤੁਹਾਨੂੰ ਬਿਮਾਰੀ?
ਪਾਣੀ ਹੁਣ ਦੇਖ ਲਓ, ਤੁਹਾਡੇ ਸਾਹਮਣੇ ਪੀਣ ਲਾਇਕ ਹੈਗਾ ਜੀ?
ਹਾਂਜੀ।
ਬਹੁਤ ਗੰਦਾ ਪਾਣੀ ਹੈ, ਇਸ ਕਰਕੇ ਇਹਨੂੰ ਅਸੀਂ ਪੀਂਦੇ ਨਹੀਂ, ਪਾਣੀ ਆਪਣਾ ਹੀ ਘਰੋਂ ਲੈ ਕੇ ਆਉਂਦੇ ਆ, ਪਰ ਪਾਣੀ ਕਰਕੇ ਦਿੱਕਤ ਬਹੁਤ ਆਉਂਦੀ ਹੈ ਸਾਨੂੰ ਇੱਥੇ। ਵਾਸ਼ਰੂਮ ਜਾਣ ਦੀ ਵੀ ਦਿੱਕਤ ਆਉਂਦੀ ਹੈ ਤੇ ਬਾਕੀ ਪੀਣ ਦੀ ਦਿੱਕਤ ਤਾਂ ਤੁਹਾਨੂੰ ਪਤਾ ਆਉਂਦੀ ਹੋਈ ਹੈ। ਹੋਰ ਜਿਹੜੀ ਬਾਹਰੋਂ ਲੇਬਰ ਆਈ ਹੋਈ ਹੈ, ਜਿਵੇਂ ਯੂਪੀ ਬਿਹਾਰ ਤੋਂ ਇੱਥੇ ਰਹਿੰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਔਖਾ ਹੋਇਆ। ਬਾਕੀ ਅਸੀਂ ਤਾਂ ਇੱਥੇ ਚਲੋ ਮੰਨ ਲਓ ਲੋਕਲ ਆ, ਪਿੰਡੋਂ ਆਪਣਾ ਪਾਣੀ ਲੈ ਆਈਦਾ ਬੋਤਲ ਦੇ ਵਿੱਚ ਪੀਣ ਲਈ, ਪਰ ਜਿਹੜੇ ਇੱਥੋਂ ਦੇ ਲੋਕਲ ਨੇ ਉਹਨਾਂ ਲਈ ਬਹੁਤ ਜ਼ਿਆਦਾ ਦਿੱਕਤ ਆ। ਵਾਸ਼ਰੂਮ ਜਾਣ ਦੀ ਵੀ ਬਹੁਤ ਦਿੱਕਤ ਆਉਂਦੀ ਹੈ ਤੇ ਹੋਰ ਇੱਥੇ ਪੀਣ ਦੀ ਪਾਣੀ ਦੀ ਬਹੁਤ ਦਿੱਕਤ ਆਉਂਦੀ ਹੈ।
ਕਹਿ ਸਕਦੇ ਹਾਂ ਕਿ ਸਿੱਧੇ ਤੌਰ ਤੇ ਜਿਹੜਾ ਇਹ ਮਜਬੂਰੀ ਦੇ ਵਿੱਚ ਜਿਹੜਾ ਇਹ ਗੰਦਾ ਪਾਣੀ ਪੀਣਾ ਪੈਂਦਾ ਤੇ ਉਸ ਤੋਂ ਬਾਅਦ ਜਿਹੜਾ
ਹਾਂਜੀ, ਬਿਮਾਰੀ ਦਾ ਘਰ ਹੈ ਜੀ ਨਿਰਾ ਇਹ ਤਾਂ।
ਸਰ, ਮੇਰੀ ਫੈਕਟਰੀ ਹੈ ਨਿਰੰਜਨ ਟੈਕਸਟਾਈਲ ਮਿਲ ਦੇ ਨਾਂ ਤੇ, ਜਿਹੜੀ ਜਸਵਾਲ ਕੰਪਲੈਕਸ ਹੈ। ਮੇਰੇ ਬਿਲਕੁਲ ਸਾਹਮਣੇ ਇੱਕ ਡਾਈਂਗ ਹੈ, ਲੋਟਸ ਡਾਈਂਗ, ਜਿਹਦਾ ਗੰਦਾ ਪਾਣੀ ਮੇਰੀ ਫੈਕਟਰੀ 'ਚ ਰੋਜ਼ ਆਉਂਦਾ। ਮੈਂ 2-3 ਸਾਲ ਤੋਂ ਬਹੁਤ ਪਰੇਸ਼ਾਨ ਸੀਗਾ। ਮੈਂ ਉਹਨਾਂ ਨੂੰ ਪਿੱਛੇ ਰੁਕ ਗਿਆ ਸੀਗਾ, ਫਿਰ ਆਉਣਾ ਸ਼ੁਰੂ ਹੋ ਗਿਆ। ਮੈਂ ਪੋਲੂਸ਼ਨ ਬੋਰਡ ਦੇ ਵਿੱਚ ਸਾਰੇ ਪਾਸੇ, ਡੀਸੀ ਮੈਡਮ ਨੂੰ, ਕਾਰਪੋਰੇਸ਼ਨ ਦੇ ਵਿੱਚ ਸਾਰਿਆਂ ਨੂੰ ਸ਼ਿਕਾਇਤਾਂ ਪਾਈਆਂ, ਕੋਈ ਹੱਲ ਨਹੀਂ ਹੋਇਆ। ਅੱਜ ਮੇਰੀ ਲੇਬਰ ਨੇ ਪਰੇਸ਼ਾਨ ਹੋ ਕੇ ਕੰਮ ਕਰਨ ਤੋਂ ਮਨਾ ਕਰਤਾ। ਮੈਂ ਸਾਹਮਣੇ ਜਾ ਕੇ ਰਿਕੁਐਸਟ ਕੀਤੀ ਬਾਊ ਜੀ ਨੂੰ ਵੀ ਬਾਊ ਜੀ, ਇਹਦਾ ਹੱਲ ਕਰਾਓ। ਉਹ ਕਹਿੰਦੇ ਜੀ ਤੁਸੀਂ ਸੀਚੇਵਾਲ ਜੀ ਨੂੰ ਲੈ ਕੇ ਆਏ ਸੀ, ਪਲਾਟ ਦੇ ਵਿੱਚ ਪਾਣੀ ਭਰਿਆ ਹੋਇਆ ਸੀ, ਉਹ ਤੁਸੀਂ ਰੁਕਵਾਤਾ, ਹੁਣ ਪਾਣੀ ਤੁਹਾਡੀ ਫੈਕਟਰੀ 'ਚ ਆਊਗਾ, ਇਹਦਾ ਕੋਈ ਹੱਲ ਨਹੀਂ, ਇਹਦਾ ਇਹੀ ਹੱਲ ਹੈ, ਤੁਹਾਡੀ ਫੈਕਟਰੀ ਅੰਦਰ ਪਾਣੀ ਆਊਗਾ। ਮੈਨੂੰ ਸੱਚ ਬੋਲਣ ਦੀ ਸਜ਼ਾ ਮਿਲੀ ਹੈ ਜੀ। ਮੈਂ 7 ਮਾਰਚ ਨੂੰ ਸੀਚੇਵਾਲ ਜੀ ਨੂੰ ਇੱਥੇ ਲੈ ਕੇ ਆਇਆ ਸੀ, ਮੇਰੀ ਫੈਕਟਰੀ ਦੇਖ ਕੇ ਗਏ ਸੀਗੇ। ਉਹਨਾਂ ਨਾਲ ਪ੍ਰਦੀਪ ਗੁਪਤਾ ਜੀ ਸੀਗੇ, ਜਿਹੜੇ ਕਿ ਇੱਥੇ ਦੇ ਚੀਫ ਹੈ ਲੁਧਿਆਣੇ ਦੇ। ਉਹਨਾਂ ਨਾਲ ਇੱਕ ਏਡੀਸੀ ਸਾਹਿਬ ਸੀਗੇ ਸਰਦਾਰ ਜੀ, ਉਹਨਾਂ ਨੇ ਵੀ ਸਾਰਿਆਂ ਨੇ ਦੇਖਿਆ। ਉਹਨਾਂ ਨੇ ਸਾਹਮਣੇ ਪਾਣੀ ਭਰਿਆ, ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਹੈ, ਜੇ ਆਪ ਕਹੋਗੇ ਤਾਂ ਆਪ ਜੀ ਨੂੰ ਦਿੱਤੀ ਜਾਏਗੀ। ਉਹ ਹੁਣ ਉਹਨਾਂ ਨੇ ਖੁੰਦਕ ਜਾ ਕੇ ਮੇਰੀ ਫੈਕਟਰੀ ਨੂੰ ਬੰਦ ਕਰਨ ਦੀ ਖਾਤਰ, ਜਾਂ ਬੰਦ ਹੋ ਜਾਵੇ, ਲੇਬਰ ਭੱਜ ਜਾਵੇ, ਇਸ ਸਾਜ਼ਿਸ਼ ਤਹਿਤ ਉਹਨਾਂ ਨੇ ਪਾਣੀ ਮੇਰੀ ਫੈਕਟਰੀ ਛੱਡਿਆ। ਮੇਰੀ ਫੈਕਟਰੀ ਦੇ ਅੰਦਰ ਪਾਣੀ ਆ ਗਿਆ। ਜਿਸ ਵੇਲੇ ਮੈਂ ਉਹਨਾਂ ਨੂੰ ਜਾ ਕੇ ਰੋਕਿਆ, ਉਹਨਾਂ ਨੇ ਬਦਤਮੀਜ਼ੀ ਤੋਂ ਉਤਰ ਆਏ, 5-10 ਗੁੰਡੇ ਬੁਲਾ ਲਏ ਆਪਣੀ ਆਪਣੀ ਫੈਕਟਰੀਆਂ ਵਾਲੇ, ਜਿਨ੍ਹਾਂ ਨੇ ਆ ਕੇ ਮੈਨੂੰ ਧੱਕਾ ਮੁੱਕੀ ਕੀਤੀ, ਮੇਰੇ ਭਰਾ ਨੂੰ ਧੱਕਾ ਮੁੱਕੀ ਕੀਤੀ, ਸਾਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਇਹ ਵੀ ਕਿਹਾ ਵੀ ਅਸੀਂ ਗੋਲੀ ਕੱਢ ਦਾਂਗੇ ਤੁਹਾਡੇ 'ਚ।
Easy Visa Education Consultant Private Limited ਤੇ ਉਹਨਾਂ ਦੀ ਟੀਮ ਨੇ ਆਪਣੇ ਸਫਲ ਗਾਹਕਾਂ ਦੇ ਨਾਲ ਇੱਕ ਸਫਲ ਪ੍ਰੋਗਰਾਮ ਦਾ ਆਯੋਜਨ ਕਰ ਜਸ਼ਨ ਮਨਾਇਆ। ਈਜ਼ੀ ਵੀਜ਼ਾ ਦੇ ਪ੍ਰਬੰਧਕਾਂ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ 1 ਜਨਵਰੀ ਤੋਂ ਲੈ ਕੇ 5 ਅਪ੍ਰੈਲ ਤੱਕ 2225 ਵੀਜ਼ੇ ਪ੍ਰਾਪਤ ਕੀਤੇ ਗਏ ਨੇ। ਵੀਜ਼ਾ ਧਾਰਕਾਂ ਨੇ ਪ੍ਰਬੰਧਕਾਂ ਦੇ ਕੰਮ ਦੀ ਸ਼ਲਾਘਾ ਵੀ ਕੀਤੀ ਹੈ।
ਭਾਜੀ ਆ ਮਹੀਨਾ ਕੁ ਪਹਿਲਾਂ ਹੀ ਅਪਲਾਈ ਕੀਤਾ ਜੀ।
ਲੱਗ ਗਿਆ ਵੀ ਆ?
ਹਾਂਜੀ।
ਅੱਛਾ, ਕਿੰਨੇ ਦਿਨਾਂ ਚ ਲੱਗ ਲਗਭਗ?
ਇਹ ਸਮਝ ਲਓ ਜਾਣੀ ਜਦੋਂ ਫਾਈਲ ਅਪਲਾਈ ਕੀਤੀ ਆ, ਹਫ਼ਤੇ ਦੇ ਬਾਅਦ ਵਿੱਚ ਵਿੱਚ ਆ ਗਿਆ ਜੀ।
ਪਹਿਲਾਂ ਕਿਤੇ ਹੋਰ ਵੀ ਕੀਤਾ ਸੀ ਫਿਰ?
ਨਹੀਂ ਨਹੀਂ ਸਰ।
ਤੇ ਕਿਹੋ ਜਿਹਾ ਰਿਹਾ ਤਜਰਬਾ, ਮਤਲਬ ਇਹਨਾਂ ਦਾ ਵਿਵਹਾਰ ਕਿਹੋ ਜਿਹਾ ਰਿਹਾ, ਕਿੰਨੀ ਫਾਸਟ ਸਰਵਿਸ ਲੱਗੀ?
ਨਹੀਂ, ਵਧੀਆ ਰਿਹਾ। ਜਦੋਂ ਆਉਂਦੇ ਆ ਉਦੋਂ ਵਧੀਆ ਕਰਦੇ ਆ।
ਜੀ ਜੀ।
ਅਤੇ ਬਾਕੀ ਸਾਡੇ ਰਿਲੇਟਿਵਸ ਨੇ ਲਵਾਇਆ ਸੀ ਇਹ ਤੋਂ ਪਹਿਲਾਂ, ਉਹਨਾਂ ਨੇ ਸਪੋਂਸਰ ਕਰਿਆ ਸੀ ਵੀ ਇੱਥੋਂ ਲਵਾਓ।
ਹੁਣ ਤਿਆਰੀਆਂ ਪੂਰੀਆਂ ਨੇ ਫਿਰ?
ਹਾਂਜੀ।
ਨਾਮ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਕਿੱਥੋਂ ਹੈ ਜੀ?
ਮੈਂ ਮਲੇਰਕੋਟਲੇ ਤੋਂ ਬਿਲੋਂਗ ਕਰਦਾ ਜੀ।
ਓਕੇ ਜੀ, ਵੀਜ਼ਾ ਕਿੱਥੇ ਲਗਵਾਇਆ ਸੀ ਫਿਰ?
ਕੈਨੇਡਾ ਦਾ ਵੀਜ਼ਾ ਲਵਾਇਆ ਜੀ।
ਕਿੰਨੀ ਕਿੰਨੀ ਦੇਰ 'ਚ ਲੱਗਿਆ?
ਵੀਜ਼ਾ ਮੇਰਾ 15 ਦਿਨ 'ਚ ਆ ਗਿਆ ਜੀ।
ਵਾਹ ਜੀ, ਕਮਾਲ ਕਰ। ਪਹਿਲਾਂ ਕਿੱਥੇ ਹੋਰ ਅਪਲਾਈ ਵੀ ਕੀਤਾ ਹੋਣਾ?
ਹਾਂਜੀ ਹਾਂਜੀ, ਪਹਿਲਾਂ ਮੇਰੀਆਂ ਦੋ ਰਿਫਿਊਜ਼ਲਾਂ ਨੇ ਜੀ।
ਮਤਲਬ ਜੋ ਕੰਮ ਨਹੀਂ ਹੋ ਸਕਿਆ, ਇਹਨਾਂ ਨੇ ਕਰ ਛੱਡਿਆ।
ਹਾਂਜੀ, ਈਜ਼ੀ ਵੀਜ਼ਾ ਵਾਲਿਆਂ ਨੇ ਮੈਨੂੰ ਵੀਜ਼ਾ ਲੈ ਕੇ ਦਿੱਤਾ ਅਤੇ ਸਵਾਨੀ ਮੈਮ ਨੇ ਮੇਰੀ ਫਾਈਲਿੰਗ ਕੀਤੀ ਤੀ ਅਤੇ ਸਵੀ ਮੈਮ ਨੇ ਫਾਈਲ ਲਗਾਈ ਸੀ।
ਹਾਂ ਹਾਂ।
ਬਹੁਤ ਵਧੀਆ ਮੈਨੂੰ ਇਹਨਾਂ ਨੇ ਫੋਨ ਮੇਰਾ ਟਾਈਮ ਟੂ ਟਾਈਮ ਫੋਨ ਚੱਕਦੇ ਰਹੇ ਨੇ, ਮੈਨੂੰ ਹਰ ਗੱਲ ਇਹਨਾਂ ਨੇ ਚੰਗੀ ਤਰ੍ਹਾਂ ਸਮਝਾਈ।
ਦੀਆਂ ਅਪਰੂਵਲਸ ਆ ਚੁੱਕੀਆਂ ਨੇ ਕੈਨੇਡਾ ਦੀਆਂ। ਉਸ ਖੁਸ਼ੀ ਦੇ ਵਿੱਚ ਪਾਸਪੋਰਟ ਹੈਂਡਓਵਰ ਆਪਾਂ ਕਰ ਰਹੇ ਹਾਂ। ਉਸ ਸੈਲੀਬ੍ਰੇਸ਼ਨ ਦੇ ਵਿੱਚ ਅੱਜ ਅਸੀਂ ਇਵੈਂਟ ਰੱਖਿਆ ਹੈਗਾ। ਤੇ ਅਗਰ ਆਪਾਂ ਇਸ ਸਾਲ ਦੀ ਗੱਲ ਕਰੀਏ, ਇਸ ਸਾਲ ਦੇ ਵਿੱਚ 1 ਜਨਵਰੀ ਤੋਂ ਲੈ ਕੇ ਹੁਣ ਤੱਕ 2200 ਵੀਜ਼ਾ ਸਾਡੇ ਆ ਚੁੱਕੇ ਨੇ। ਪਿਛਲੇ ਮਹੀਨੇ ਦੀ ਗੱਲ ਕਰੀਏ ਤਾਂ 620 ਵੀਜ਼ਾ ਨੇ। ਹਾਲੇ ਵੀ ਜਿਹਨਾਂ ਨੂੰ ਕੋਈ ਡਾਊਟ ਹੈਗੀ ਹੈ ਕਿ ਵੀਜ਼ਾਸ ਨਹੀਂ ਆ ਰਹੇ ਜਾਂ ਕੋਈ ਰੂਲਸ ਵਗੈਰਾ ਚੇਂਜ ਹੋ ਰਹੇ, ਇੱਦਾਂ ਦਾ ਕੁਝ ਨਹੀਂ ਹੈਗਾ। ਤੁਸੀਂ ਸਾਡੇ ਆਫਿਸ ਦੇ ਵਿੱਚ 1 ਬਾਈ 1 ਕਾਉਂਸਲਿੰਗ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ ਡਾਕੂਮੈਂਟ ਨੂੰ ਲੈ ਕੇ ਜਾਂ ਵੀਜ਼ੇ ਦੇ ਵਿੱਚ ਰਿਜ਼ਲਟ ਨੂੰ ਲੈ ਕੇ, ਇਹ ਲੱਗੇ ਹੋਏ ਵੀਜ਼ੇ ਸਾਡੇ ਦਫ਼ਤਰ ਦੇ ਵਿੱਚ ਆ ਕੇ ਚੈੱਕ ਕਰ ਸਕਦੇ ਹੋ ਔਰ ਤੁਸੀਂ ਵੀ ਆਪਣਾ ਬਾਹਰ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ।
ਤੇ ਸਰ, ਕਿੰਨੀ ਕਿੰਨੀ ਦੇਰ ਦੀ ਚੈਲੰਜ ਹੈ ਵੀ ਜਿਹੜਾ ਵੀ ਕਿੰਨੀ ਦੇਰ 'ਚ ਬੰਦਾ ਭੇਜਿਆ ਜਾ ਸਕਦਾ?
ਤੇ ਕਿਹੜੇ ਕਿਹੜੇ ਦੇਸ਼ਾਂ ਸਰ?
ਅਗਰ ਤੁਸੀਂ ਟਾਈਮ ਦੀ ਗੱਲ ਕਰਦੇ, ਟਾਈਮ ਤਾਂ ਚਲੋ ਐਮਬੈਸੀ ਤੇ ਡਿਪੈਂਡ, ਬਟ ਕੁਝ ਕੇਸਿਸ ਇਦਾਂ ਦੇ ਆ, ਕਈਆਂ ਦਾ 10 ਦਿਨ 'ਚ ਵੀ ਆ ਰਿਹਾ, ਮਹੀਨਾ ਵੀ ਲੱਗ ਰਿਹਾ, 20 ਦਿਨ 'ਚ ਵੀ ਵੀਜ਼ਾਸ ਆ ਰਹੇ ਹੈਗੇ ਨੇ। ਔਰ ਜਿੱਦਾਂ ਸਰ ਨੇ ਪੁੱਛਿਆ ਕਿਹੜੀ ਕਿਹੜੀ ਕੰਟਰੀ ਡੀਲ ਕਰਦੇ ਹਾਂ, ਅਸੀਂ ਕੈਨੇਡਾ ਡੀਲ ਕਰਦੇ ਹਾਂ, ਸ਼ੈਂਗਨ ਕਰਦੇ ਹਾਂ, ਯੂਕੇ ਕਰਦੇ ਹਾਂ, ਆਸਟ੍ਰੇਲੀਆ, ਸਾਰੀਆਂ ਮੇਜਰ ਕੰਟਰੀਆਂ ਜਿਹੜੀਆਂ ਹੈਗੀਆਂ, ਉਹ ਹਰ ਕੰਟਰੀ ਦਾ ਆਪਾਂ ਵਿਜ਼ਟਰ ਵੀਜ਼ਾ, ਟੂਰਿਸਟ ਵੀਜ਼ਾ deal.
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਿਵਾਨੀ ਈਜ਼ੀ ਵੀਜ਼ਾ ਲੁਧਿਆਣਾ ਤੋਂ। ਅੱਜ ਜਿੱਦਾਂ ਤੁਸੀਂ ਸਾਡਾ ਸੈਮੀਨਾਰ ਦੇਖ ਰਹੇ ਹੋ, ਜਿਨ੍ਹਾਂ ਦੇ ਰੀਸੈਂਟ ਵੀਜ਼ਾਸ ਆਏ ਆ, ਜਿਹੜੇ ਯੰਗਸਟਰ ਨੇ, ਜਿਹੜੇ ਲੋਕੀ ਕਹਿੰਦੇ ਕਿ ਘੱਟ ਏਜ 'ਚ ਵੀਜ਼ਾਸ ਨਹੀਂ ਆਉਂਦੇ ਕੈਨੇਡਾ ਦੇ, ਬਿਨਾਂ ਸਪਾਂਸਰ ਤੋਂ ਵੀਜ਼ਾ ਨਹੀਂ ਆਉਂਦੇ, ਹੋਟਲ ਬੁਕਿੰਗ ਤੇ ਵੀਜ਼ਾਸ ਨਹੀਂ ਆਉਂਦੇ। ਅੱਜ ਸਾਡੇ ਬਹੁਤ ਕਲਾਇੰਟਸ ਨੇ, ਤੁਸੀਂ ਇਕੱਲੇ ਇਕੱਲੇ ਕਲਾਇੰਟ ਨਾਲ ਗੱਲ ਕਰ ਸਕਦੇ ਹੋ, ਜਿਨ੍ਹਾਂ ਦੇ ਬਿਨਾਂ ਸਪਾਂਸਰਸ ਤੋਂ ਹੋਟਲ ਬੁਕਿੰਗ ਤੇ ਬਹੁਤ ਘੱਟ ਏਜ ਤੇ ਰਿਫਿਊਜ਼ਲ ਤੋਂ ਬਾਅਦ ਵੀ ਵੀਜ਼ਾਸ ਆਏ।
ਜੀ, ਆਮ ਤੌਰ ਤੇ ਲੋਕ ਜਿਹੜੇ ਆਉਂਦੇ ਤੁਹਾਡੇ ਕੋਲ ਕਿਸ ਸਮੱਸਿਆ ਲੈ ਕੇ ਆਉਂਦੇ ਨੇ? ਰਿਫਿਊਜ਼ਲ ਵੀ ਕਈਆਂ ਦੀ ਹੁੰਦੀ ਹੈ ਤੇ ਲੋਕਾਂ ਨੂੰ ਤੁਸੀਂ ਕਿਵੇਂ ਗਾਈਡ ਕਰਦੇ ਹੋ?
ਸਰ ਦੇਖੋ, ਆਮ ਤੌਰ ਤੇ ਜਿਹੜੇ ਸਾਡੇ ਕੋਲ ਆਉਂਦੇ ਆ, ਰਿਫਿਊਜ਼ਡ ਕੇਸਿਸ ਆਉਂਦੇ ਆ, ਜਿਨ੍ਹਾਂ ਦੀ ਫਾਈਲ ਲੱਗੀ ਹੁੰਦੀ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਸਰ ਇਹ ਡਾਕੂਮੈਂਟਸ ਕੀ ਗਏ ਆ ਫਾਈਲ 'ਚ ਐਮਬੈਸੀ 'ਚ, ਕਿਉਂਕਿ ਏਜੰਟਸ ਟਰਾਂਸਪੇਰੈਂਸੀ ਨਹੀਂ ਰੱਖਦੇ। ਈਜ਼ੀ ਵੀਜ਼ਾ ਡਿਫਰੈਂਟ ਕਿਉਂ ਹੈ? ਕਿਉਂਕਿ ਸਾਡੀ ਟਰਾਂਸਪੇਰੈਂਸੀ ਕਲਾਇੰਟਸ ਨਾਲ ਪਹਿਲੇ ਦਿਨ ਤੋਂ ਆਖਰੀ ਦਿਨ ਤੱਕ ਰਹਿੰਦੀ ਹੈ। ਫਾਈਲ 'ਚ ਕੀ ਕੀ ਡਾਕੂਮੈਂਟਸ ਅਸੀਂ ਕਲਾਇੰਟ ਨੂੰ ਪੂਰਾ ਦੱਸਦੇ ਹਾਂ, ਗਾਈਡ ਕਰਦੇ ਹਾਂ, ਇਹ ਚੀਜ਼ਾਂ ਹੁੰਦੀਆਂ ਨੇ ਸਰ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਜਗਰਾਉਂ ਦੇ ਵਿੱਚ ਪੰਜਾਬ ਬਚਾਓ ਯਾਤਰਾ ਦਾ ਨਿੱਘਾ ਸਵਾਗਤ। ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਪਹੁੰਚੀ ਯਾਤਰਾ, ਰਾਏਕੋਟ ਦੇ ਵਿੱਚ ਸ਼ਾਨਦਾਰ ਸਵਾਗਤ। ਸਾਬਕਾ ਵਿਧਾਇਕ ਐਸਆਰ ਕਲੇਰ ਤੇ ਐਸਜੀਪੀਸੀ ਮੈਂਬਰ ਗੁਰਚਰਨ ਗਰੇਵਾਲ ਰਹੇ ਮੌਜੂਦ। ਵੱਡੀ ਗਿਣਤੀ ਦੇ ਵਿੱਚ ਪਹੁੰਚੇ ਅਕਾਲੀ ਵਰਕਰ।
ਪੰਜਾਬ ਦੇ ਮੁੱਖ ਮੰਤਰੀ ਦਾ ਪੰਜਾਬ ਦੌਰਾ, ਵਰਕਰ ਮਿਲਣੀ ਦੇ ਤਹਿਤ ਵਰਕਰਾਂ ਨਾਲ ਕੀਤੀ ਮੁਲਾਕਾਤ। ਸਮਰਾਲਾ ਤੇ ਮੁੱਲਾਪੁਰ ਦੇ ਵਿੱਚ ਕਾਫਲਾ ਰੋਕ ਵਰਕਰਾਂ ਨਾਲ ਕੀਤੀ ਗੱਲਬਾਤ। 2024 ਚੋਣਾਂ ਨੂੰ ਲੈ ਕੇ ਦਿੱਤਾ ਵੱਡਾ ਬਿਆਨ। ਸੜਕੀ ਹਾਦਸੇ ਦੇ ਵਿੱਚ ਲੁਧਿਆਣਾ ਈਸਟ ਦੇ ਏਸੀਪੀ ਸੰਦੀਪ ਸਿੰਘ ਤੇ ਗਨਮੈਨ ਦੀ ਹੋਈ ਮੌਤ, ਡਰਾਈਵਰ ਜ਼ਖਮੀ। ਟੱਕਰ ਦੇ ਕਾਰਨ ਗੱਡੀ ਨੂੰ ਲੱਗੀ ਸੀ ਅੱਗ। ਏਸੀਪੀ ਸੰਦੀਪ ਦਾ ਕੀਤਾ ਗਿਆ ਅੰਤਮ ਸੰਸਕਾਰ। ਸਮਰਾਲਾ 'ਚ ਨੈਸ਼ਨਲ ਹਾਈਵੇ ਤੋਂ ਪ੍ਰਸ਼ਾਸਨ ਨੇ ਚੁਕਵਾਇਆ ਧਰਨਾ। ਸੜਕੀ ਹਾਦਸੇ ਤੋਂ ਬਾਅਦ ਪ੍ਰਸ਼ਾਸਨ ਸਖਤ। ਮਾਡਲ ਦੇ ਨਾਲ ਬਦਸਲੂਕੀ ਮਾਮਲੇ ਦੇ ਵਿੱਚ ਗ੍ਰਿਫਤਾਰੀ, ਪੁਲਿਸ ਨੇ ਮੁੱਖ ਮੁਲਜ਼ਮ ਕੀਤਾ ਗ੍ਰਿਫਤਾਰ। ਮਹਿਲਾ ਮਾਡਲ ਤੇ ਸੁੱਟਿਆ ਸੀ ਦਾਰੂ ਦਾ ਗਲਾਸ, ਲੁਧਿਆਣਾ ਦਾ ਰਹਿਣ ਵਾਲਾ ਹੈ ਮੁੱਖ ਦੋਸ਼ੀ। ਕਾਕਾ ਰੋਡ ਤੇ ਪ੍ਰਦੂਸ਼ਣ ਦਾ ਕਾਰਨ ਬਣੀ ਡਾਈਂਗ ਇੰਡਸਟਰੀ, ਸੜਕ ਤੇ ਫੈਲਿਆ ਪ੍ਰਦੂਸ਼ਿਤ ਪਾਣੀ, ਬਣੀ ਲੋਕਾਂ ਲਈ ਵੱਡੀ ਪਰੇਸ਼ਾਨੀ। ਵਿਰੋਧ ਕਰਨ ਤੇ ਫੈਕਟਰੀ ਵਾਲਿਆਂ ਦੇ ਨਾਲ ਕੁੱਟਮਾਰ, ਫੈਕਟਰੀ ਮਾਲਕ ਨੇ ਮੀਡੀਆ ਨਾਲ ਕੀਤਾ ਰਾਬਤਾ, ਕੁੱਟਮਾਰ ਦੇ ਲਾਏ ਗਏ ਇਲਜ਼ਾਮ। ਫਿਲਹਾਲ ਲੁਧਿਆਣਾ ਖਬਰਨਾਮਾ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।